ਅੱਜ ਦੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਜੇ ਸਰੀਰ ਦੇ ਵਿੱਚ ਵਿਟਾਮਿਨ ਬੀ ਬਾਰਾਂ ਦੀ ਕਮੀ ਹੈ ਤਾਂ ਕਿਹੜੇ-ਕਿਹੜੇ ਲੱਛਣ ਨੇ ਜਿਹੜੇ ਨਜ਼ਰ ਆ ਸਕਦੇ ਨੇ, ਕਿਹੜੀਆਂ-ਕਿਹੜੀਆਂ ਨਿਸ਼ਾਨੀਆਂ ਨੇ ਜਿਹੜੀਆਂ ਸਾਨੂੰ ਨਜ਼ਰ ਆ ਸਕਦੀਆਂ ਨੇ। ਮੈਂ ਤੁਹਾਨੂੰ ਟੋਟਲ ਇਕੱਤੀ ਲੱਛਣ ਦੱਸਣ ਜਾ ਰਿਹਾ, ਜਿਹਦੇ ਵਿੱਚੋਂ ਸਤਾਰਾਂ ਨਿਸ਼ਾਨੀਆਂ ਬਾਡੀ ਦੇ ਨਾਲ ਰਿਲੇਟਡ ਨੇ, ਤਿੰਨ ਨਿਸ਼ਾਨੀਆਂ ਮੂੰਹ ਤੇ ਅੱਖਾਂ ਦੇ ਨਾਲ ਰਿਲੇਟਡ ਨੇ ਤੇ ਚਾਰ ਨਿਸ਼ਾਨੀਆਂ ਨਰਵਸ ਸਿਸਟਮ ਦੇ ਨਾਲ ਰਿਲੇਟਡ ਨੇ ਤੇ ਸੱਤ ਹੋਰ ਨਿਸ਼ਾਨੀਆਂ ਨੇ ਜਿਨ੍ਹਾਂ ਦੇ ਬਾਰੇ ਮੈਂ ਤੁਹਾਨੂੰ ਦੱਸਾਂਗਾ। ਟੋਟਲ ਜਿਹੜੇ ਸਿੰਪਟਮ ਨੇ ਉਹ ਇਕੱਤੀ ਨੇ। ਸੋ ਪਹਿਲਾਂ ਬਾਡੀ ਦੇ ਨਾਲ ਕੀ ਕੀ ਸਿੰਪਟਮ ਨਜ਼ਰ ਆਉਂਦੇ ਨੇ, ਮਤਲਬ ਕਿ ਸਰੀਰ ਦੇ ਵਿੱਚ ਕੀ ਕੀ ਬਦਲਾਅ ਹੁੰਦੇ ਨੇ, ਕੀ ਸੰਕੇਤ ਹੁੰਦੇ ਨੇ ਜੇ ਸਰੀਰ ਦੇ ਵਿੱਚ ਵਿਟਾਮਿਨ ਬੀ ਬਾਰਾਂ ਘੱਟ ਜਾਵੇ। ਸਭ ਤੋਂ ਪਹਿਲਾ ਸੰਕੇਤ ਇਹ ਹੁੰਦਾ ਕਿ ਕਮਜ਼ੋਰੀ ਮਹਿਸੂਸ ਹੁੰਦੀ ਹੈ ਤੇ ਥਕਾਵਟ ਮਹਿਸੂਸ ਹੁੰਦੀ ਹੈ। ਵਿਟਾਮਿਨ ਬੀ ਬਾਰਾਂ ਸਾਡੇ ਸਰੀਰ ਦੇ ਵਿੱਚ ਰੈੱਡ ਬਲੱਡ ਸੈੱਲ ਬਣਾਉਂਦਾ। ਵਿਟਾਮਿਨ ਬੀ ਬਾਰਾਂ ਘਟਣ ਦੇ ਨਾਲ ਰੈੱਡ ਬਲੱਡ ਸੈੱਲ ਘਟ ਜਾਂਦੇ ਆ, ਜਿਹਦੇ ਨਾਲ ਸਰੀਰ ਦੇ ਅੰਗਾਂ ਤੱਕ ਆਕਸੀਜਨ ਨਹੀਂ ਪਹੁੰਚਦੀ, ਸਰੀਰ ਦੇ ਵਿੱਚ ਆਕਸੀਜਨ ਦੀ ਘਾਟ ਹੋ ਜਾਂਦੀ ਹੈ, ਜਿਹਦੇ ਨਾਲ ਕਮਜ਼ੋਰੀ ਮਹਿਸੂਸ ਹੁੰਦੀ ਹੈ ਤੇ ਥਕਾਵਟ ਮਹਿਸੂਸ ਹੁੰਦੀ ਹੈ। ਦੂਸਰਾ ਲੱਛਣ ਹੈ ਸਾਹ ਲੈਣ ਦੇ ਵਿੱਚ ਤਕਲੀਫ ਹੁੰਦੀ ਹੈ ਤੇ ਚੱਕਰ ਵੀ ਆ ਸਕਦੇ ਨੇ। ਜਦੋਂ ਸਰੀਰ ਦੇ ਵਿੱਚ ਆਕਸੀਜਨ ਘਟਦੀ ਹੈ ਤਾਂ ਫਿਰ ਸਾਹ ਲੈਣ 'ਚ ਤਕਲੀਫ ਹੁੰਦੀ ਹੈ, ਇਹਦੇ ਨਾਲ ਚੱਕਰ ਵੀ ਆ ਸਕਦਾ ਹੈ। ਤੀਸਰੀ ਨਿਸ਼ਾਨੀ ਹੈ ਕਿ ਸਾਡੀ ਸਕਿਨ ਦਾ ਰੰਗ ਤੇ ਅੱਖਾਂ ਦਾ ਰੰਗ ਪੀਲਾ ਹੋ ਜਾਂਦਾ ਹੈ। ਜਦੋਂ ਸਰੀਰ ਦੇ ਵਿੱਚ ਵਿਟਾਮਿਨ ਬੀ ਬਾਰਾਂ ਘੱਟ ਹੁੰਦਾ ਤਾਂ ਉਸ ਵੇਲੇ ਜੋ ਰੈੱਡ ਬਲੱਡ ਸੈੱਲ ਬਣਦੇ ਆ ਉਹ ਕਮਜ਼ੋਰ ਹੁੰਦੇ ਆ ਤੇ ਨਾਰਮਲ ਨਹੀਂ ਹੁੰਦੇ। ਇਹੋ ਜਿਹੇ ਰੈੱਡ ਬਲੱਡ ਸੈੱਲ ਛੇਤੀ ਟੁੱਟ ਜਾਂਦੇ ਆ। ਜਦ ਵੀ ਬਾਡੀ ਦੇ ਵਿੱਚ ਕੋਈ ਰੈੱਡ ਬਲੱਡ ਸੈੱਲ ਟੁੱਟਦਾ ਹੈ ਤਾਂ ਇੱਕ ਚੀਜ਼ ਬਣਦੀ ਹੈ ਜਿਹਨੂੰ ਬਿਲੀਰੂਬਿਨ ਕਹਿੰਦੇ ਆ। ਇੱਕ ਤਰ੍ਹਾਂ ਦਾ ਕਚਰਾ ਹੁੰਦਾ ਇਹ ਰੈੱਡ ਬਲੱਡ ਸੈੱਲ ਦੇ ਟੁੱਟਣ ਨਾਲ ਬਣਦਾ। ਵਿਟਾਮਿਨ ਬੀ ਬਾਰਾਂ ਘਟਣ ਦੇ ਨਾਲ ਜਦੋਂ ਰੈੱਡ ਬਲੱਡ ਸੈੱਲ ਜ਼ਿਆਦਾ ਮਾਤਰਾ 'ਚ ਟੁੱਟਦੇ ਆ ਤਾਂ ਇਹ ਕਚਰਾ ਬਿਲੀਰੂਬਿਨ ਵੀ ਜ਼ਿਆਦਾ ਮਾਤਰਾ 'ਚ ਬਣਦਾ। ਇਹਦੇ ਨਾਲ ਅੱਖਾਂ ਦਾ ਰੰਗ ਪੀਲਾ ਹੋ ਜਾਂਦਾ ਤੇ ਸਕਿਨ ਦਾ ਰੰਗ ਪੀਲਾ ਹੋ ਜਾਂਦਾ। ਅਗਲੀ ਨਿਸ਼ਾਨੀ ਹੈ ਕਿ ਸਰੀਰ ਦਾ ਭਾਰ ਘਟ ਜਾਂਦਾ। ਵਿਟਾਮਿਨ ਬੀ ਬਾਰਾਂ ਦੀ ਕਮੀ ਦੇ ਨਾਲ ਪਾਚਨ ਪ੍ਰਣਾਲੀ ਕਮਜ਼ੋਰ ਹੋ ਜਾਂਦੀ ਹੈ, ਭੁੱਖ ਘੱਟ ਲੱਗਦੀ ਹੈ ਤੇ ਭੋਜਨ ਦਾ ਸਵਾਦ ਵੀ ਨਹੀਂ ਆਉਂਦਾ, ਜਿਹਦੇ ਕਰਕੇ ਬੰਦਾ ਘੱਟ ਰੋਟੀ ਖਾਏਗਾ, ਜਿਹਦੇ ਨਾਲ ਭਾਰ ਘਟਣ ਦੀ ਸਮੱਸਿਆ ਜਿਹੜੀ ਹੈ ਉਹ ਆਉਂਦੀ ਹੈ। ਅਗਲੀ ਨਿਸ਼ਾਨੀ ਹੈ ਕਿ ਜਾਂ ਤਾਂ ਕਬਜ਼ ਹੋ ਜਾਏਗੀ ਜਾਂ ਬਾਰ-ਬਾਰ ਦਸਤ ਲੱਗੂਗੀ। ਵਿਟਾਮਿਨ ਬੀ ਬਾਰਾਂ ਦੀ ਕਮੀ ਦੇ ਨਾਲ ਅੰਤੜੀਆਂ ਦੇ ਜਿਹੜੇ ਸੈੱਲ ਹੁੰਦੇ ਆ ਉਹਨਾਂ ਨੂੰ ਨੁਕਸਾਨ ਪਹੁੰਚਦਾ ਹੈ, ਜਿਹਦੇ ਨਾਲ ਪਾਚਨ ਕਿਰਿਆ ਪ੍ਰਭਾਵਿਤ ਹੁੰਦੀ ਹੈ, ਪਾਚਨ ਕਿਰਿਆ ਖਰਾਬ ਹੋ ਜਾਂਦੀ ਹੈ, ਜਿਹਦੇ ਨਾਲ ਬਾਰ-ਬਾਰ ਕਬਜ਼ ਹੁੰਦੀ ਹੈ ਜਾਂ ਫਿਰ ਬਾਰ-ਬਾਰ ਦਸਤ ਲੱਗਦੇ ਆ। ਅਗਲਾ ਲੱਛਣ ਇਹ ਹੈ ਕਿ ਮਾਸਪੇਸ਼ੀਆਂ 'ਚ ਕਮਜ਼ੋਰੀ ਆਉਂਦੀ ਹੈ ਤੇ ਮਾਸਪੇਸ਼ੀਆਂ ਦੇ ਵਿੱਚ ਕੜਿੱਲ ਪੈਂਦੇ ਆ। ਵਿਟਾਮਿਨ ਬੀ ਬਾਰਾਂ ਦੀ ਕਮੀ ਦੇ ਨਾਲ ਨਸਾਂ ਵੀ ਕਮਜ਼ੋਰ ਹੁੰਦੀਆਂ ਨੇ ਤੇ ਮਾਸਪੇਸ਼ੀਆਂ ਵੀ ਕਮਜ਼ੋਰ ਹੁੰਦੀਆਂ ਨੇ, ਜਿਹਦੇ ਨਾਲ ਮਾਸਪੇਸ਼ੀਆਂ ਦੇ ਵਿੱਚ ਏਂਠਨ ਹੁੰਦੀ ਆ। ਆਪਾਂ ਇਹਨੂੰ ਹਿੰਦੀ 'ਚ ਤਾਂ ਏਂਠਨ ਕਹਿ ਦਿੰਦੇ ਆ, ਪੰਜਾਬੀ 'ਚ ਆਪਾਂ ਕਹਿੰਦੇ ਕੜਿੱਲ ਪੈ ਗਿਆ। ਪਿੰਨੀਆਂ ਦੇ ਵਿੱਚ ਅਕਸਰ ਇਹ ਸਮੱਸਿਆ ਹੁੰਦੀ ਆ, ਲੱਤਾਂ ਦੀਆਂ ਜਿਹੜੀਆਂ ਪਿੰਨੀਆਂ ਹੁੰਦੀਆਂ ਉਹਦੇ 'ਚ। ਅਗਲੀ ਨਿਸ਼ਾਨੀ ਇਹ ਆ ਕਿ ਮਾਸਪੇਸ਼ੀਆਂ ਦੀ ਜਿਹੜੀ ਰਿਫਲੈਕਸ ਹੁੰਦੀ ਹੈ, ਮਤਲਬ ਮਾਸਪੇਸ਼ੀਆਂ ਆਪਣੇ ਆਪ ਕੰਮ ਕਰਦੀਆਂ ਨੇ, ਹੱਥ ਹਿੱਲਦਾ ਹੈ, ਪੈਰ ਹਿੱਲਦਾ ਹੈ, ਮਾਸਪੇਸ਼ੀ ਹਿੱਲਦੀ ਹੈ, ਰਿਫਲੈਕਸਿਸ ਆਪਾਂ ਇਹਨੂੰ ਕਹਿੰਦੇ ਆ। ਕਿਸੇ ਨੇ ਆਵਾਜ਼ ਮਾਰੀ, ਆਪਾਂ ਇੱਕਦਮ ਮੂੰਹ ਘੁਮਾ ਕੇ ਦੇਖਦੇ ਹਾਂ। ਇਹ ਜਿਹੜੀ ਰਿਫਲੈਕਸ ਹੁੰਦੀ ਹੈ, ਰਿਫਲੈਕਸਿਸ ਹੁੰਦੀਆਂ ਨੇ, ਇਹ ਘਟ ਜਾਂਦੀਆਂ ਨੇ ਵਿਟਾਮਿਨ ਬੀ ਬਾਰਾਂ ਘੱਟ ਹੋਣ ਨਾਲ, ਕਿਉਂਕਿ ਨਿਊਰੋਲੋਜੀਕਲ ਨੁਕਸਾਨ ਹੁੰਦਾ ਜਿਹਦੇ ਨਾਲ ਮਾਸਪੇਸ਼ੀਆਂ ਦੀਆਂ ਇਹ ਰਿਫਲੈਕਸਿਸ ਘਟਦੀਆਂ ਨੇ। ਅਗਲੀ ਨਿਸ਼ਾਨੀ ਇਹ ਆ ਕਿ ਬਾਰ-ਬਾਰ ਸਿਰ ਦਰਦ ਹੁੰਦਾ, ਸਿਰ ਦੁਖਦਾ। ਜਦੋਂ ਖੂਨ ਦੇ ਵਿੱਚ ਆਕਸੀਜਨ ਘੱਟ ਹੁੰਦੀ ਹੈ ਤਾਂ ਫਿਰ ਦਿਮਾਗ ਨੂੰ ਵੀ ਪੂਰੀ ਆਕਸੀਜਨ ਨਹੀਂ ਮਿਲਦੀ, ਜਿਹਦੇ ਨਾਲ ਸਿਰ ਦੁਖਣਾ ਸ਼ੁਰੂ ਹੋ ਜਾਂਦਾ, ਮਾਈਗ੍ਰੇਨ ਵੀ ਹੋ ਸਕਦਾ। ਅਗਲੀ ਨਿਸ਼ਾਨੀ ਹੈ ਕਿ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ। ਰੈੱਡ ਬਲੱਡ ਸੈੱਲ ਘਟਣ ਦੇ ਨਾਲ ਜਦੋਂ ਸਰੀਰ ਦੇ ਵਿੱਚ ਆਕਸੀਜਨ ਘਟਦੀ ਹੈ ਤੇ ਅੰਗਾਂ ਨੂੰ ਪੂਰੀ ਆਕਸੀਜਨ ਨਹੀਂ ਮਿਲਦੀ। ਇਸ ਕਮੀ ਨੂੰ ਦੂਰ ਕਰਨ ਵਾਸਤੇ ਸਾਡਾ ਜਿਹੜਾ ਦਿਲ ਹੁੰਦਾ ਹੈ, ਉਹ ਤੇਜ਼ ਗਤੀ ਨਾਲ ਧੜਕਣਾ ਸ਼ੁਰੂ ਕਰ ਦਿੰਦਾ। ਇਹਦੇ ਨਾਲ ਸਾਡੀ ਧੜਕਣ ਵੱਧਦੀ ਹੈ। ਅਗਲੀ ਨਿਸ਼ਾਨੀ ਇਹ ਹੈ ਕਿ ਸਾਨੂੰ ਆਪਣੇ ਸਰੀਰ ਦੇ ਵਿੱਚ ਸੁੰਨਪਨ ਮਹਿਸੂਸ ਹੁੰਦਾ ਤੇ ਸੂਈਆਂ ਚੁੱਭਣ ਵਰਗੀ ਫੀਲਿੰਗ ਆਉਂਦੀ ਹੈ, ਕਿਉਂਕਿ ਸਾਡੀਆਂ ਜਿਹੜੀਆਂ ਨਾੜੀਆਂ ਹੁੰਦੀਆਂ ਨੇ, ਉਹਨਾਂ ਦੇ ਉੱਤੇ ਇੱਕ ਸੁਰੱਖਿਆ ਕਵਚ ਹੁੰਦਾ ਜਿਹਦਾ ਨਾਮ ਹੈ ਮਾਈਲਿਨ। ਇਸ ਮਾਈਲਿਨ ਨੂੰ ਬਣਾਉਣ ਵਾਸਤੇ ਵਿਟਾਮਿਨ ਬੀ ਬਾਰਾਂ ਚਾਹੀਦਾ ਹੁੰਦਾ। ਜਿਵੇਂ ਬਿਜਲੀ ਦੀ ਤਾਰ ਦੇ ਉੱਤੇ ਪਲਾਸਟਿਕ ਚੜੀ ਹੁੰਦੀ ਆ, ਇਦਾਂ ਹੀ ਸਾਡੀਆਂ ਨਾੜੀਆਂ ਦੇ ਉੱਤੇ ਇਹ ਮਾਈਲਿਨ ਦਾ ਕਵਰ ਹੁੰਦਾ। ਜਦੋਂ ਇਹ ਮਾਈਲਿਨ ਦਾ ਕਵਰ ਘਟ ਜਾਂਦਾ ਵਿਟਾਮਿਨ ਬੀ ਬਾਰਾਂ ਦੀ ਕਮੀ ਹੋਣ ਨਾਲ, ਤਾਂ ਫਿਰ ਜਿਹੜੀਆਂ ਸਾਡੀਆਂ ਨਸਾਂ ਹੁੰਦੀਆਂ ਨੇ, ਉਹ ਸੈਂਸਿਟਿਵ ਹੋ ਜਾਂਦੀਆਂ ਨੇ, ਸਾਨੂੰ ਉਹਨਾਂ ਵਿੱਚ ਕਰੰਟ ਮਹਿਸੂਸ ਹੁੰਦਾ, ਸੁੰਨ ਹੁੰਦੀਆਂ ਨੇ ਸਾਡੀਆਂ ਨਸਾਂ ਜਿਹੜੀਆਂ। ਇਹ ਤੋਂ ਇਲਾਵਾ ਅਗਲਾ ਜਿਹੜਾ ਲੱਛਣ ਹੈ, ਉਹ ਹੈ ਕਿ ਜਿਵੇਂ ਸਾਨੂੰ ਕੰਪਨ ਮਹਿਸੂਸ ਹੁੰਦੀ ਹੈ। ਆਪਾਂ ਜਿਵੇਂ ਮੰਨ ਲਓ ਬੈੱਡ ਦੇ ਉੱਤੇ ਹੱਥ ਰੱਖਿਆ ਹੋਵੇ ਮੰਨ ਲਓ, ਤੇ ਦੂਜੇ ਪਾਸੇ ਕੋਈ ਬੰਦਾ ਬੈੱਡ ਦੇ ਉੱਤੇ ਮਾੜਾ ਜਿਹਾ ਵੀ ਮਾਰੇ ਤੇ ਆਪਾਂ ਨੂੰ ਮਹਿਸੂਸ ਹੋ ਜਾਂਦਾ, ਹੱਥ ਨੂੰ ਆਪਾਂ ਨੂੰ ਕੰਪਨ ਮਹਿਸੂਸ ਹੋ ਜਾਂਦੀ ਹੈ। ਵਾਈਬ੍ਰੇਸ਼ਨ ਅਸੀਂ ਮਹਿਸੂਸ ਕਰ ਸਕਦੇ ਹਾਂ। ਅਸੀਂ ਕਿਤੇ ਬੈਠੇ ਹਾਂ ਤੇ ਉੱਥੇ ਥੋੜੀ ਜਿਹੀ ਵੀ ਵਾਈਬ੍ਰੇਸ਼ਨ ਹੋਊਗੀ, ਅਸੀਂ ਮਹਿਸੂਸ ਕਰਾਂਗੇ। ਲੇਕਿਨ ਸਾਡੀਆਂ ਮਾਸਪੇਸ਼ੀਆਂ ਦੀ ਇਹ ਵਾਈਬ੍ਰੇਸ਼ਨ ਨੂੰ ਮਹਿਸੂਸ ਕਰਨ ਦੀ ਜਿਹੜੀ ਤਾਕਤ ਹੈ, ਉਹ ਘਟ ਜਾਂਦੀ ਹੈ ਜੇਕਰ ਸਰੀਰ ਦੇ ਵਿੱਚ ਵਿਟਾਮਿਨ ਬੀ ਬਾਰਾਂ ਘਟ ਜਾਵੇ। ਅਗਲੀ ਨਿਸ਼ਾਨੀ ਹੈ ਕਿ ਹੱਥ ਪੈਰ ਕੰਬਣ ਲੱਗ ਜਾਂਦੇ। ਹੱਥ ਪੈਰ ਵੀ ਇਸ ਕਰਕੇ ਕੰਬਦੇ ਆ ਕਿਉਂਕਿ ਮਾਸਪੇਸ਼ੀਆਂ ਕਮਜ਼ੋਰ ਹੋ ਜਾਂਦੀਆਂ ਨੇ ਤੇ ਨਸਾਂ ਕਮਜ਼ੋਰ ਹੋ ਜਾਂਦੀਆਂ ਨੇ। ਅਗਲੀ ਨਿਸ਼ਾਨੀ ਹੈ ਕਿ ਅੰਗਾਂ ਦੇ ਵਿੱਚ ਸਾਨੂੰ ਦਰਦ ਹੋ ਸਕਦਾ ਤੇ ਜਲਣ ਹੋ ਸਕਦੀ ਹੈ ਤੇ ਛੂਹਣ ਦੀ ਭਾਵਨਾ ਘਟ ਸਕਦੀ ਹੈ। ਅਗਲੀ ਨਿਸ਼ਾਨੀ ਇਹ ਹੈ ਕਿ ਬੈਲੈਂਸ ਕਰਨਾ ਮੁਸ਼ਕਲ ਹੋ ਸਕਦਾ ਤੇ ਤੁਰਨ 'ਚ ਮੁਸ਼ਕਲ ਪੇਸ਼ ਆ ਸਕਦੀ ਹੈ। ਇਹਦਾ ਕਾਰਨ ਵੀ ਇਹ ਹੁੰਦਾ ਕਿ ਮਾਸਪੇਸ਼ੀਆਂ ਲੱਤਾਂ ਦੀਆਂ, ਪੈਰਾਂ ਦੀਆਂ ਕਮਜ਼ੋਰ ਹੋ ਜਾਂਦੀਆਂ ਨੇ, ਜਿਹਦੇ ਨਾਲ ਬੈਲੈਂਸ ਬਣਾਉਣਾ ਮੁਸ਼ਕਲ ਹੋ ਜਾਂਦਾ। ਅਗਲੀ ਨਿਸ਼ਾਨੀ ਇਹ ਹੈ ਕਿ ਬੋਲਣ ਦੀ ਸਮੱਸਿਆ ਪੈਦਾ ਹੁੰਦੀ ਹੈ। ਵਿਟਾਮਿਨ ਬੀ ਬਾਰਾਂ ਦੀ ਕਮੀ ਦੇ ਨਾਲ ਜੀਭ ਨੂੰ ਵੀ ਨੁਕਸਾਨ ਹੁੰਦਾ ਹੈ। ਜੀਭ ਦੀ ਜਿਹੜੀ ਗਤੀਸ਼ੀਲਤਾ ਹੈ, ਉਹ ਘਟ ਜਾਂਦੀ ਹੈ। ਅੱਖਰ ਬੋਲਣ ਦੀ ਜਿਹੜੀ ਕਾਬਲੀਅਤ ਹੈ, ਉਹ ਘਟ ਜਾਂਦੀ ਹੈ, ਜਿਹਦੇ ਨਾਲ ਵਿਅਕਤੀ ਹਕਲਾਉਣ ਵੀ ਲੱਗ ਜਾਂਦਾ ਹੈ। ਅਗਲੀ ਨਿਸ਼ਾਨੀ ਇਹ ਹੈ ਕਿ ਵਾਲ ਝੜ ਸਕਦੇ ਆ ਜਾਂ ਵਾਲ ਸਫੇਦ ਹੋ ਸਕਦੇ ਆ। ਸਰੀਰ ਦੇ ਵਿੱਚ ਨਵੇਂ ਸੈੱਲ ਬਣਾਉਣ ਵਾਸਤੇ ਵਿਟਾਮਿਨ ਬੀ ਬਾਰਾਂ ਦੀ ਜ਼ਰੂਰਤ ਹੁੰਦੀ ਹੈ। ਵਿਟਾਮਿਨ ਬੀ ਬਾਰਾਂ ਘਟਣ ਦੇ ਨਾਲ ਵਾਲਾਂ ਦੀਆਂ ਜੜ੍ਹਾਂ ਦੇ ਵਿੱਚ ਵੀ ਨਵੇਂ ਸੈੱਲ ਨਹੀਂ ਬਣਦੇ, ਜਿਹਦੇ ਨਾਲ ਵਾਲ ਝੜਨ ਲੱਗ ਜਾਂਦੇ ਆ ਤੇ ਵਾਲ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਆ। ਅਗਲੀ ਨਿਸ਼ਾਨੀ ਹੈ ਕਿ ਸਾਡੇ ਨਹੁੰ ਕਮਜ਼ੋਰ ਹੋ ਜਾਂਦੇ ਆ, ਨਾਖੂਨ ਸਾਡੇ। ਨਾਖੂਨ ਨੂੰ ਵਧਾਉਣ ਵਾਸਤੇ ਵੀ ਨਵੇਂ ਸੈੱਲ ਚਾਹੀਦੇ ਆ ਤੇ ਵਿਟਾਮਿਨ ਬੀ ਬਾਰਾਂ ਦੀ ਕਮੀ ਨਾਲ ਨਵੇਂ ਸੈੱਲ ਨਹੀਂ ਬਣਦੇ, ਜਿਹਦੇ ਨਾਲ ਨਹੁੰ ਕਮਜ਼ੋਰ ਹੋ ਜਾਂਦੇ ਆ। ਹੁਣ ਤੁਹਾਨੂੰ ਮੈਂ ਤਿੰਨ ਨਿਸ਼ਾਨੀਆਂ ਦੱਸਣ ਜਾ ਰਿਹਾ ਜਿਹੜੀਆਂ ਮੂੰਹ ਤੇ ਅੱਖਾਂ ਨਾਲ ਸੰਬੰਧਿਤ ਨੇ। ਪਹਿਲੀ ਨਿਸ਼ਾਨੀ ਹੈ ਕਿ ਮੂੰਹ ਦੇ ਵਿੱਚ ਛਾਲੇ ਹੋ ਜਾਂਦੇ ਆ ਵਿਟਾਮਿਨ ਬੀ ਬਾਰਾਂ ਦੀ ਘਾਟ ਹੋਣ ਨਾਲ। ਇਹ ਛਾਲੇ ਹੋਣ ਨਾਲ ਖਾਣਾ ਪੀਣਾ ਪ੍ਰਭਾਵਿਤ ਹੁੰਦਾ ਹੈ, ਬੋਲਣਾ ਪ੍ਰਭਾਵਿਤ ਹੁੰਦਾ ਹੈ ਤੇ ਮੂੰਹ ਦੇ ਵਿੱਚ ਜਲਣ ਹੁੰਦੀ ਹੈ ਤੇ ਦਰਦ ਵੀ ਹੁੰਦਾ ਹੈ। ਦੂਸਰੀ ਨਿਸ਼ਾਨੀ ਹੈ ਕਿ ਜੀਭ ਦੇ ਵਿੱਚ ਸੋਜਸ਼ ਆ ਜਾਂਦੀ ਹੈ ਤੇ ਜੀਭ ਲਾਲ ਹੋ ਜਾਂਦੀ ਹੈ। ਇਹ ਨਿਸ਼ਾਨੀ ਵਿਟਾਮਿਨ ਬੀ ਬਾਰਾਂ ਦੀ ਸ਼ੁਰੂਆਤੀ ਨਿਸ਼ਾਨੀ ਹੈ। ਜੀਭ ਦੇ ਵਿੱਚ ਜਲਣ ਹੁੰਦੀ ਹੈ ਤੇ ਸੂਈਆਂ ਚੁੱਭਦੀਆਂ ਨੇ ਤੇ ਬੋਲਣਾ ਤੇ ਖਾਣਾ ਮੁਸ਼ਕਲ ਹੋ ਜਾਂਦਾ। ਤੀਸਰੀ ਨਿਸ਼ਾਨੀ ਹੈ ਕਿ ਅੱਖਾਂ ਦੀ ਨਜ਼ਰ ਕਮਜ਼ੋਰ ਹੋ ਜਾਂਦੀ ਹੈ। ਅੱਖਾਂ 'ਚ ਇੱਕ ਆਪਟਿਕ ਨਰਵ ਹੁੰਦੀ ਹੈ। ਵਿਟਾਮਿਨ ਬੀ ਬਾਰਾਂ ਦੀ ਕਮੀ ਦੇ ਨਾਲ ਇਹ ਆਪਟਿਕ ਨਰਵ ਖਰਾਬ ਹੋ ਜਾਂਦੀ ਹੈ, ਜਿਹਦੇ ਨਾਲ ਨਜ਼ਰ ਕਮਜ਼ੋਰ ਹੋ ਜਾਂਦੀ ਹੈ ਤੇ ਨਜ਼ਰ ਕਮਜ਼ੋਰ ਹੋਣ ਤੋਂ ਇਲਾਵਾ ਧੁੰਦਲਾ ਦਿਖਾਈ ਦੇ ਸਕਦਾ ਹੈ ਤੇ ਆਪਾਂ ਨੂੰ ਧੱਬੇ ਦਿਖਾਈ ਦੇ ਸਕਦੇ ਆ। ਇਹਨੂੰ ਆਪਟਿਕ ਨਿਊਰੋਪੈਥੀ ਵੀ ਕਿਹਾ ਜਾਂਦਾ ਹੈ। ਇਹਨੂੰ ਦੂਰ ਕੀਤਾ ਜਾ ਸਕਦਾ ਹੈ ਜੇਕਰ ਵਿਟਾਮਿਨ ਬੀ ਬਾਰਾਂ ਦੀ ਕਮੀ ਨੂੰ ਛੇਤੀ ਦੂਰ ਕਰ ਦਿੱਤਾ ਜਾਵੇ।
ਹੁਣ ਮੈਂ ਤੁਹਾਨੂੰ ਕੁਝ ਨਿਊਰੋਲੋਜੀਕਲ ਲੱਛਣ ਦੱਸਣ ਜਾ ਰਿਹਾ ਜਿਨ੍ਹਾਂ ਦੀ ਸੰਖਿਆ ਚਾਰ ਹੈ। ਪਹਿਲਾ ਲੱਛਣ ਹੈ ਯਾਦਦਾਸ਼ਤ ਘਟ ਜਾਂਦੀ ਹੈ ਤੇ ਇਕਾਗਰਤਾ ਘਟ ਜਾਂਦੀ ਹੈ, ਜਿਹਨੂੰ ਆਪਾਂ ਕਹਿੰਦੇ ਕਨਸੈਂਟਰੇਸ਼ਨ ਘਟਣਾ। ਵਿਟਾਮਿਨ ਬੀ ਬਾਰਾਂ ਦੀ ਕਮੀ ਦੇ ਨਾਲ ਮਾਨਸਿਕ ਕੰਮਾਂ ਨੂੰ ਕਰਨਾ ਮੁਸ਼ਕਲ ਬਣ ਜਾਂਦਾ ਹੈ, ਯਾਦਦਾਸ਼ਤ ਘਟਦੀ ਹੈ, ਧਿਆਨ ਕੇਂਦਰਿਤ ਕਰਨ 'ਚ ਮੁਸ਼ਕਲ ਹੁੰਦੀ ਹੈ ਤੇ ਮਾਨਸਿਕ ਉਲਝਣ ਦਾ ਸਾਹਮਣਾ ਸਾਨੂੰ ਕਰਨਾ ਪੈਂਦਾ, ਕਿਉਂਕਿ ਵਿਟਾਮਿਨ ਬੀ ਬਾਰਾਂ ਦੀ ਘਾਟ ਦਿਮਾਗ ਨੂੰ ਪ੍ਰਭਾਵਿਤ ਕਰਦੀ ਹੈ ਤੇ ਦਿਮਾਗੀ ਕੰਮਕਾਜ ਪ੍ਰਭਾਵਿਤ ਹੁੰਦਾ ਹੈ। ਦੂਸਰੀ ਨਿਸ਼ਾਨੀ ਹੈ ਕਿ ਬੰਦੇ ਨੂੰ ਚਿੰਤਾ ਹੋਣ ਲੱਗਦੀ ਹੈ ਤੇ ਉਦਾਸੀ ਹੋਣ ਲੱਗਦੀ ਹੈ। ਜਿਹੜੀ ਵਿਟਾਮਿਨ ਬੀ ਬਾਰਾਂ ਦੀ ਘਾਟ ਹੈ, ਇਹ ਦਿਮਾਗ ਦਾ ਜਿਹੜਾ ਰਸਾਇਣਿਕ ਸੰਤੁਲਨ ਹੁੰਦਾ, ਕੈਮੀਕਲ ਬੈਲੈਂਸ ਹੁੰਦਾ ਜਿਹੜਾ ਦਿਮਾਗ ਦਾ, ਉਹਦੇ ਵਿੱਚ ਵਿਘਨ ਪਾਉਂਦੀ ਹੈ। ਇਹਦੇ ਨਾਲ ਡਿਪਰੈਸ਼ਨ ਹੁੰਦਾ, ਮੂਡ ਸਵਿੰਗ ਹੁੰਦੇ ਆ, ਬੰਦਾ ਚਿੜਚਿੜਾ ਜਿਹਾ ਬਣ ਜਾਂਦਾ, ਬੰਦਾ ਜਿਹੜਾ ਹੈ ਉਹ ਹਮੇਸ਼ਾ ਹੀ ਥੋੜਾ ਥੋੜਾ ਉਦਾਸ ਮਹਿਸੂਸ ਕਰਦਾ, ਮੂਡ ਬਦਲਦਾ ਰਹਿੰਦਾ, ਕਦੀ ਮੂਡ ਵਧੀਆ ਹੁੰਦਾ, ਕਦੀ ਮੂਡ ਖਰਾਬ ਹੁੰਦਾ। ਇਹ ਜਿਹੜੇ ਲੱਛਣ ਨੇ ਇਹ ਦਿਮਾਗ ਦੇ ਵਿੱਚ ਨਿਊਰੋਟ੍ਰਾਂਸਮਿਟਰ ਦੀ ਘਾਟ ਦੇ ਕਾਰਨ ਪੈਦਾ ਹੁੰਦੇ ਆ। ਇਹਨਾਂ ਲੱਛਣਾਂ ਨੂੰ ਜੇ ਸੁਧਾਰਨਾ ਹੋਵੇ ਤਾਂ ਸਰੀਰ ਦੇ ਵਿੱਚ ਵਿਟਾਮਿਨ ਬੀ ਬਾਰਾਂ ਦੀ ਘਾਟ ਨੂੰ ਪੂਰਾ ਕਰਨਾ ਪਏਗਾ। ਅਗਲੀ ਨਿਸ਼ਾਨੀ ਹੈ ਕਿ ਰਾਤ ਨੂੰ ਨੀਂਦ ਨਹੀਂ ਆਉਂਦੀ। ਵਿਟਾਮਿਨ ਬੀ ਬਾਰਾਂ ਘਟਣ ਨਾਲ ਨੀਂਦ ਦਾ ਜਿਹੜਾ ਚੱਕਰ ਹੁੰਦਾ ਹੈ ਉਹ ਖਰਾਬ ਹੋ ਜਾਂਦਾ ਹੈ, ਜਿਹਦੇ ਨਾਲ ਨੀਂਦ ਦੀ ਸਮੱਸਿਆ ਪੈਦਾ ਹੋ ਜਾਂਦੀ ਹੈ। ਅਗਲਾ ਲੱਛਣ ਹੈ ਕਿ ਬੱਚਿਆਂ ਦਾ ਜਿਹੜਾ ਵਿਕਾਸ ਹੈ ਉਹ ਘਟ ਜਾਂਦਾ ਹੈ। ਗਰਭਾਵਸਥਾ ਦੇ ਵਿੱਚ ਤੇ ਬਚਪਨ ਦੇ ਵਿੱਚ ਦਿਮਾਗ ਦੇ ਵਿਕਾਸ ਵਾਸਤੇ ਵਿਟਾਮਿਨ ਬੀ ਬਾਰਾਂ ਜ਼ਰੂਰੀ ਹੈ ਤੇ ਸਰੀਰਕ ਵਿਕਾਸ ਵਾਸਤੇ, ਮਾਸਪੇਸ਼ੀਆਂ ਦੇ ਵਿਕਾਸ ਵਾਸਤੇ, ਨਸਾਂ ਦੇ ਵਿਕਾਸ ਵਾਸਤੇ ਵਿਟਾਮਿਨ ਬੀ ਬਾਰਾਂ ਜ਼ਰੂਰੀ ਹੈ। ਇਹਦੀ ਘਾਟ ਦੇ ਨਾਲ ਬੱਚਿਆਂ ਦਾ ਮਾਨਸਿਕ ਵਿਕਾਸ ਨਹੀਂ ਹੁੰਦਾ ਤੇ ਸਰੀਰਕ ਵਿਕਾਸ ਨਹੀਂ ਹੁੰਦਾ। ਹੁਣ ਮੈਂ ਤੁਹਾਨੂੰ ਕੁਝ ਹੋਰ ਲੱਛਣ ਦੱਸਣ ਜਾ ਰਿਹਾ ਜਿਨ੍ਹਾਂ ਦੀ ਸੰਖਿਆ ਸੱਤ ਹੈ। ਪਹਿਲਾ ਹੈ ਬਾਰ-ਬਾਰ ਇਨਫੈਕਸ਼ਨ ਹੋਣਾ। ਜਦੋਂ ਵਿਟਾਮਿਨ ਬੀ ਬਾਰਾਂ ਘਟਦਾ ਤਾਂ ਇਮਿਊਨਿਟੀ ਘਟਦੀ ਹੈ ਸਰੀਰ ਦੀ, ਜਿਹਦੇ ਨਾਲ ਬਾਰ-ਬਾਰ ਇਨਫੈਕਸ਼ਨ ਹੁੰਦਾ। ਦੂਸਰਾ ਹੈ ਜੀ ਕਿ ਮੂੰਹ ਦੇ ਉੱਤੇ ਫਿੰਸੀਆਂ ਹੁੰਦੀਆਂ ਨੇ ਤੇ ਚਮੜੀ ਦੀਆਂ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਨੇ, ਜਿਵੇਂ ਕਿ ਚਮੜੀ ਖੁਸ਼ਕ ਹੋ ਜਾਂਦੀ ਹੈ ਤੇ ਚਮੜੀ ਦੇ ਉੱਤੇ ਜਲਣ ਹੁੰਦੀ ਹੈ। ਅਗਲੀ ਨਿਸ਼ਾਨੀ ਹੈ ਕਿ ਰਾਤ ਨੂੰ ਪਸੀਨਾ ਆਉਂਦਾ। ਵਿਟਾਮਿਨ ਬੀ ਬਾਰਾਂ ਦੀ ਕਮੀ ਹੋਣ ਨਾਲ ਖੂਨ ਦੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਨੇ ਤੇ ਹਾਰਮੋਨ ਦਾ ਸੰਤੁਲਨ ਸਰੀਰ ਦੇ ਵਿੱਚ ਵਿਗੜ ਜਾਂਦਾ, ਜਿਹਦੇ ਨਾਲ ਰਾਤ ਨੂੰ ਪਸੀਨਾ ਆਉਂਦਾ। ਅਗਲੀ ਨਿਸ਼ਾਨੀ ਹੈ ਕਿ ਜ਼ਖਮ ਠੀਕ ਨਹੀਂ ਹੁੰਦੇ। ਵਿਟਾਮਿਨ ਬੀ ਬਾਰਾਂ ਦੀ ਕਮੀ ਜਿਹੜੀ ਆ ਉਹ ਸਰੀਰ ਦੀ ਜ਼ਖਮਾਂ ਨੂੰ ਠੀਕ ਕਰਨ ਦੀ ਜਿਹੜੀ ਤਾਕਤ ਹੈ ਉਹਨੂੰ ਘਟਾ ਦਿੰਦੀ ਹੈ, ਜਿਹਦੇ ਨਾਲ ਜ਼ਖਮ ਛੇਤੀ ਠੀਕ ਨਹੀਂ ਹੁੰਦੇ ਤੇ ਇਨਫੈਕਸ਼ਨ ਵਧਣ ਦੀ ਸੰਭਾਵਨਾ ਜਿਹੜੀ ਹੈ ਉਹ ਵੱਧ ਜਾਂਦੀ ਹੈ। ਅਗਲੀ ਨਿਸ਼ਾਨੀ ਹੈ ਜੀ ਵਾਰ-ਵਾਰ ਪਿਸ਼ਾਬ ਆਉਂਦਾ। ਵਿਟਾਮਿਨ ਬੀ ਬਾਰਾਂ ਦੀ ਘਾਟ ਨਾਲ ਇਮਿਊਨ ਸਿਸਟਮ ਕਮਜ਼ੋਰ ਹੁੰਦਾ, ਜਿਹਦੇ ਨਾਲ ਯੂਰੀਨਰੀ ਟਰੈਕਟ ਇਨਫੈਕਸ਼ਨ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ ਤੇ ਯੂਟੀਆਈ ਬਾਰ-ਬਾਰ ਹੁੰਦਾ। ਯੂਟੀਆਈ ਹੋਣ ਦੇ ਨਾਲ ਬਾਰ-ਬਾਰ ਪਿਸ਼ਾਬ ਆਉਂਦਾ ਤੇ ਪਿਸ਼ਾਬ ਕਰਨ ਵੇਲੇ ਜਲਣ ਮਹਿਸੂਸ ਹੁੰਦੀ ਹੈ ਤੇ ਦਰਦ ਹੁੰਦਾ। ਅਗਲੀ ਨਿਸ਼ਾਨੀ ਹੈ ਜੀ ਕਿ ਮਾਹਵਾਰੀ ਦੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਨੇ। ਵਿਟਾਮਿਨ ਬੀ ਬਾਰਾਂ ਘਟਣ ਨਾਲ ਹਾਰਮੋਨ ਦਾ ਸੰਤੁਲਨ ਵਿਗੜ ਜਾਂਦਾ ਹੈ, ਜਿਹਦੇ ਨਾਲ ਮਾਹਵਾਰੀ ਦਾ ਚੱਕਰ ਵਿਗੜ ਜਾਂਦਾ ਹੈ ਤੇ ਇਸ ਸਮੇਂ ਦੇ ਦੌਰਾਨ ਦਰਦ ਜ਼ਿਆਦਾ ਹੁੰਦਾ ਹੈ ਤੇ ਖੂਨ ਵੀ ਜ਼ਿਆਦਾ ਆਉਂਦਾ ਹੈ। ਅਗਲਾ ਲੱਛਣ ਹੈ ਜੀ ਕਿ ਸਪਲੀਨ ਤੇ ਲੀਵਰ ਦਾ ਸਾਈਜ਼ ਵੱਡਾ ਹੋ ਜਾਂਦਾ ਹੈ ਵਿਟਾਮਿਨ ਬੀ ਬਾਰਾਂ ਘਟਣ ਦੇ ਨਾਲ। ਇਸ ਸਥਿਤੀ ਨੂੰ ਜੇਕਰ ਠੀਕ ਕਰਨਾ ਹੋਵੇ ਤੇ ਵਿਟਾਮਿਨ ਬੀ ਬਾਰਾਂ ਦੀ ਘਾਟ ਨੂੰ ਅਗਰ ਪੂਰਾ ਕਰ ਦਿੱਤਾ ਜਾਵੇ ਤਾਂ ਇਸ ਸਮੱਸਿਆ ਤੋਂ ਛੁਟਕਾਰਾ ਪਾਇਆ ਜਾ ਸਕਦਾ। ਸੋ ਇਹ ਸੀਗੇ ਵਿਟਾਮਿਨ ਬੀ ਬਾਰਾਂ ਦੀ ਕਮੀ ਦੇ ਇਕੱਤੀ ਲੱਛਣ। ਜੇ ਤੁਹਾਨੂੰ ਇਹਨਾਂ ਵਿੱਚੋਂ ਕੁਝ ਲੱਛਣ ਆਪਣੇ ਆਪ 'ਚ ਨਜ਼ਰ ਆਉਂਦੇ ਆ ਤਾਂ ਵਿਟਾਮਿਨ ਬੀ ਬਾਰਾਂ ਦਾ ਇੱਕ ਬਲੱਡ ਟੈਸਟ ਕਰਾ ਲਓ। ਸਸਤਾ ਜਿਹਾ ਟੈਸਟ ਹੁੰਦਾ, ਤੁਹਾਨੂੰ ਪਤਾ ਲੱਗ ਜਾਏਗਾ ਤੁਹਾਡੇ ਸਰੀਰ ਦੇ ਵਿੱਚ ਵਿਟਾਮਿਨ ਬੀ ਬਾਰਾਂ ਦੀ ਘਾਟ ਹੈਗੀ ਆ ਕਿ ਨਹੀਂ। ਵੀਡੀਓ ਚੰਗਾ ਲੱਗਾ ਹੋਵੇ ਤਾਂ ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਧੰਨਵਾਦ।